ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਦੱਸਾਂਗੇ ਆਪਾਂ finishing Patti ਲਗਾਉਣ ਦਾ ਢੰਗ। ਇਹਦੇ ਲਈ ਦੇਖੋ ਆਪਾਂ ਟਿਸ਼ੂ ਲਿਆ ਏ ਤੇ ਆਹ ਵਾਲੀ ਆਪਾਂ ਕੁੜਤਾ ਪੱਟੀ ਲਈ ਆ। ਦੇਖੋ ਜੀ, ਇਹ ਇਸ ਢੰਗ ਨਾਲ ਆਪਾਂ ਜੋ ਸ਼ਰਟ ਦੇ ਨੀਚੇ ਲਗਾਉਣੇ ਹੁੰਨੇ ਆ। ਇਹ ਦੱਸਦੇ ਆ ਹੁਣ ਤੁਹਾਨੂੰ ਕਿਸ ਤਰ੍ਹਾਂ ਇਹਨੂੰ ਆਪਾਂ ਤਿਆਰ ਕਰਦੇ ਆ। ਪਹਿਲਾਂ ਪ੍ਰੈਸ ਗਰਮ ਕਰਕੇ ਦੇਖੋ ਜੀ, ਇਹ ਪੂਰਾ ਆਪਾਂ ਤਿਆਰ ਕਰ ਲੈਣਾ ਹੈ। ਫਰੰਟ ਪੱਲੇ ਤੇ ਮੈਂ ਲਗਾ ਲਿਆ, ਆਪਾਂ ਹੁਣ ਇਹ ਬੈਕ ਪੱਲੇ ਦੀ ਤਿਆਰੀ ਕਰਦੇ ਹਾਂ। ਇਸੇ ਤਰ੍ਹਾਂ ਪਹਿਲਾਂ ਆਪਾਂ ਇਹਨੂੰ ਸਾਰੇ ਨੂੰ ਕੱਪੜੇ ਦੇ ਉੱਤੇ ਇਹ ਵਾਲੀ ਪੇਸਟ ਨੂੰ ਪੇਸਟ ਕਰ ਲੈਂਦੇ ਆ। ਹਾਂਜੀ, ਆਹ ਦੇਖੋ ਜਿੱਥੇ ਆਪਣਾ ਚਾਕ ਸ਼ੁਰੂ ਹੁੰਦਾ ਏ, ਇੱਥੇ ਆਪਾਂ ਇਹ ਵਾਲੀ ਜੋ finishing Patti ਹੈ ਇਹ ਧਰਨੀ ਆ। ਦੋਨੋਂ ਪਾਸੋਂ ਇਹ ਵਾਲੀ ਮੈਕਣ ਫੋਲਡ ਕਰ ਲਈ ਆ ਤੇ ਜੋ ਐਕਸਟਰਾ ਕੱਪੜਾ ਹੈ ਉਹ ਵੀ ਆਪਾਂ ਕਟਿੰਗ ਕਰ ਦੇਣਾ। ਬਸ ਅੱਧਾ ਅੱਧਾ ਇੰਚ ਕੱਪੜਾ ਇਹਦੇ ਵਿੱਚ ਆਪਾਂ ਰੱਖਣਾ ਹੈ, ਕਿਉਂਕਿ ਇਹਦੇ ਜੋ ਚਾਕ ਨੇ ਉਹ ਨਹੀਂ ਫੋਲਡ ਕਰਨੇ ਆਪਾਂ। ਆਹ ਦੇਖੋ ਜੀ, ਇੱਥੋਂ ਮੈਂ ਧਰ ਲਿਆ ਇਹ ਚਾਕ ਦੇ ਕੋਲੋਂ ਇਹ ਵਾਲੀ finishing Patti ਮੈਂ ਰੱਖ ਕੇ ਆਹ ਵਾਲੀ ਸਿਲਾਈ ਲਾ ਲਈ ਆ। ਇੱਥੇ ਜੋ ਕਰੀਜ ਸੀਗੀ ਪਹਿਲਾਂ ਹੀ ਆਪਾਂ ਬਣਾ ਲਈ ਆ। ਹੁਣ ਜਿੱਥੇ ਜਾ ਕੇ ਆਪਾਂ ਜੀ ਆਪਣੇ ਆਹ ਵਾਲੇ ਆਪਾਂ ਹੇਠਾਂ ਵਾਲੀ ਲੇੜੀ ਮੋੜਨੀ ਆ, ਉੱਥੇ ਜਾ ਕੇ ਪਹਿਲਾਂ ਆਪਾਂ ਇਸ ਤਰ੍ਹਾਂ ਫੋਲਡ ਕਰ ਲੈਣਾ ਇਹ ਵਾਲੇ ਕੱਪੜੇ ਨੂੰ ਤੇ ਆਹ ਵਾਲੇ ਢੰਗ ਨਾਲ ਦੇਖੋ ਆਪਾਂ ਸਿਲਾਈ ਲਗਾਉਣੀ ਆ। ਇਸ ਤੋਂ ਬਾਅਦ ਫੇਰ ਇਸ ਨੂੰ ਇਸ ਢੰਗ ਨਾਲ ਦੇਖੋ ਆਪਾਂ ਫੋਲਡ ਕਰ ਦੇਣਾ ਵਿੱਚ ਨੂੰ ਤੇ ਜਿੰਨਾ ਆਹ ਵਾਲੇ ਇਹਨੂੰ ਫੇਰ ਇੱਥੋਂ ਮੋੜ ਲੈਣਾ ਹੈ ਆਪਾਂ। ਹਾਂਜੀ, ਇਸੇ ਢੰਗ ਨਾਲ ਆਪਾਂ ਇਹਨੂੰ ਵੀ ਸਾਰੇ ਨੂੰ ਸਿਲਾਈ ਲਗਾ ਲੈਂਦੇ ਆ। ਹਾਂਜੀ, finishing Patti ਦੇਖੋ ਜੀ ਆਪਾਂ ਸਾਰੇ ਪਾਸੇ ਲਗਾ ਲਈ ਆ। ਬੈਕ ਸਾਈਡ ਹੈ ਇਹ ਪੱਲੇ ਦੀ, ਫਰੰਟ ਦੇ ਉੱਤੇ ਆਪਾਂ ਜੋ ਮੂਹਰੇ ਨਹੀਂ ਲਗਾਈ ਹੈਗੀ, ਸਿਰਫ ਚਾਕਾਂ ਤੇ ਲਗਾਈ ਆ। ਆ ਦੇਖੋ ਜੀ, ਹੁਣ ਆਪਾਂ ਇਹਨੂੰ ਇਸ ਢੰਗ ਨਾਲ ਲਗਾਇਆ ਸੀਗਾ। ਇਹ ਸਿਰਫ ਅੰਦਰਲੇ ਪਾਸੇ ਹੀ ਸ਼ੋਅ ਹੋਊਗੀ, ਬਾਹਰਲੇ ਪਾਸੇ ਆਪਾਂ ਨਹੀਂ ਦਿਖਾਈ ਹੈਗੀ। ਆਪਾਂ ਪਾਈਪਿੰਗ ਦੀ ਤਰ੍ਹਾਂ ਵੈਸੇ ਬਾਹਰ ਵੀ ਸ਼ੋਅ ਕਰ ਸਕਦੇ ਹਾਂ ਜੇ ਕਸਟਮਰ ਦੀ ਮਰਜ਼ੀ ਹੋਵੇ ਤਾਂ। ਦੇਖੋ ਜੀ, ਇਹ ਤੋਂ ਬਾਅਦ ਹੁਣ ਜਿਹੜੇ ਐਕਸਟਰਾ ਧਾਗੇ ਨੇ ਉਹ ਕਟਿੰਗ ਕਰ ਦੇਣੇ ਨੇ ਤੇ ਇਹਨੂੰ ਆਪਾਂ ਕੱਚਾ ਵੀ ਕਰ ਸਕਦੇ ਹਾਂ ਸਿਲਾਈ ਦੇ ਨਾਲ। ਤੇ ਨੀਚੇ ਆ ਕੇ ਦੇਖੋ ਜਿਹੜਾ ਆਪਣਾ ਬਣ ਜੂਗਾ ਕਾਰਨਰ ਇਹਦਾ, ਦੇਖੋ ਫਿਨਿਸ਼ਿੰਗ ਦੇ ਨਾਲ ਬਿਲਕੁਲ ਬਣ ਜੂਗਾ।
ਹੁਣ ਸਾਰੇ ਨੂੰ ਇਸ ਤਰ੍ਹਾਂ ਪ੍ਰੈਸ ਕਰ ਲੈਣੀ ਆ ਜੀ। ਦੇਖੋ ਜੀ, ਤੇ ਬੈਕ ਸਾਈਡ ਤੋਂ ਇਹਦੀ ਲੁੱਕ ਕੁਛ ਇਸ ਤਰ੍ਹਾਂ ਹੋਵੇਗੀ। ਆ ਮੈਂ ਸਿਲਾਈ ਲਗਾਈ ਆ, ਇਹ ਤੁਸੀਂ ਦੇਖ ਲਓ ਵੀ ਸਿਲਾਈ ਤੋਂ ਬਗੈਰ ਪ੍ਰੈਸ ਨਾਲ ਜ਼ਿਆਦਾ ਫਿਨਿਸ਼ਿੰਗ ਆਉਂਦੀ ਆ। ਦੇਖੋ, ਸਿਲਾਈ ਨਾਲ ਥੋੜੇ ਇਹਦੇ ਵਿੱਚ ਵਲ ਪੈ ਜਾਂਦੇ ਨੇ। ਆਪਾਂ ਦੁਬਾਰਾ ਇਸ ਦੇ ਉੱਤੇ ਪ੍ਰੈਸ ਫੇਰ ਲਾਂਗੇ। ਹਾਂਜੀ, ਪ੍ਰੈਸ ਨਾਲ ਇਹ ਬਿਲਕੁਲ ਲੋਟ ਹੋ ਗਿਆ, ਦੇਖੋ ਜੀ। ਹਾਂਜੀ, ਆ ਦੇਖੋ ਜੀ। ਹਾਂਜੀ, ਇਸ ਤਰ੍ਹਾਂ ਆਪਣੀ finishing Patti ਲਾ ਕੇ ਤਿਆਰ ਆ। ਓਕੇ, thank you ਜੀ। ਜੇ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you.